ਇਨਸਟਾ ਕੁਇਨ ਕਮਲਕੌਰ ਦੇ ਨਾਂ ਤੋਂ ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਦੀ ਬੀਤੇ ਰਾਤ ਬਠਿੰਡਾ ਯੂਨੀਵਰਸਿਟੀ ਦੇ ਵਿੱਚ ਕਾਰ ਵਿੱਚੋਂ ਲਾਸ਼ ਬਰਾਮਦ ਹੋਈ ਸੀ ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਮੌਜੂਦਾ ਹਾਲਾਤਾਂ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਕਰ ਬਠਿੰਡਾ ਪੁਲਿਸ ਦੇ ਰਹੀ ਜਾਣਕਾਰੀ ਕੱਲ੍ਹ ਸਾਮਣੇ ਇੱਕ ਕੰਟਰੋਲ ਰੂਮ ਦੇ ਉੱਪਰ ਕਾਲਮ ਸੂਚਿ ਕਿ ਇੱਕ ਗੱਡੀ ਜਿਹੜੀ ਹੈ ਤੇ ਅਦੇਸ਼ ਹਸਪਤਾਲ ਦੇ ਪਾਰ ਤੋਂ ਦੇ ਪਾਰ ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮਾਲ ਲਾ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਡੈਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ ਫਟਬਾਦ ਦੇ ਵਿੱਚ ਸਾਡੇ ਕੋਲੋਂ ਪੁਲਸ ਨੂੰ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਹਸੋ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਲੜਕੀ ਦਾ ਨਾਮ ਕੈਂਚਨਪਾਰੀ, ਏਲੀਅਸ ਕਮਲਪੌਰ ਪੁੱਤਰੀ ਬਰਸਾਤੀ ਲਾਲ ਤੇ ਲਜਵਨਪੁਰ ਨੇ ਲੁਧਿਆਣਾ ਦੇ ਰਹਿਣ ਵਾਲੀ ਹੈ। ਤੇਦੀ ਏ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਵਾਹਨ ਨੂੰ ਇਹ ਕਹਿ ਕੇ ਆਈ ਸੀ ਕਿ ਝੁੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਏਜੰਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇੰਨਾ ਰਾਫਤ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈਡਪੁਡੀ ਜੀ ਪਾਰਕਿੰਗ ਦੇ ਵਿੱਚ ਮਿਲ ਗਈ। ਸੋ ਪ੍ਰੀ ਡਿਲੀਵਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੀ ਹੈਗੀ ਕਿਸੇ ਅਣਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਟਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਦਾਸ ਸੰਦਪ ਕਰਕੇ ਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਆਪਨ ਕਰਕੇ ਭੱਜ ਗਏ। ਗੱਡੀ ਜਿਹੜੀ ਸੀ ਉਹ ਬੜੇ ਮੁਸ਼ਕਲੇ ਕਰੂ। ਇਹ ਜਿਹੜੀ ਹੈਗੀ ਸਾਡੀ ਟੀਮ ਵੱਲੋਂ ਇਹਨੇ ਪਰਿਵਾਰਕ ਨੰਬਰਾਂ ਸੰਬੰਧ ਵਿੱਚ ਕੀਤਾ ਗਿਆ ਇਹਦੇ ਪਰਿਵਾਰਕ ਨੰਬਰਾਂ ਦੇ ਬਿਆਨਾਂ ਦੇ ਕੰਪਨੀ ਇਕਗੇ ਪੁਫਸਲ ਕਰਦੇ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਕੌਣ ਮੱਤਾ ਸੀ ਕਿ ਜਿਹੜੇ ਵਪਾਰ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕਿਸ ਕੀ ਜਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅਗਲਾ ਤੁਸੀਂ ਜਾਂਚ ਕਰਦੇ ਕਿਉਂ ਸ਼ੋਸ਼ਣ ਕਿਤੇ ਨਾਲ ਕੁਝ ਨਾ ਸਾਦੇ ਬਾਰੇ ਮੈਂ ਕੁਝ ਨਹੀਂ ਕਸ ਸਕਦਾ ਸਰ ਪ੍ਰਿਆਪਕ ਜੀ ਕਿਹਾ ਬਿਲਕੁਲ ਤਾਂ ਕਿਸ ਕਿਸਿਆ ਤੋਂ ਕੰਕਿਨੀਜ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀ ਲਿਮਿਟਿਡ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ ਉਹਨਾਂ ਦੇ ਹੋਂਦ ਦੇ ਉੱਪਰ ਉਹਨਾਂ ਦੀ ਪੁਸ਼ਪਤਾ ਕੀਤੀ ਜਾਊਗੀ ਕਿਸ ਤਰ੍ਹਾਂ ਕਿ ਜਿੰਨਾ ਕੁ ਸੱਚ ਜਤਾਉਂਦੇ ਹੈ ਉਸ ਮੁਤਾਬਕ ਜਿਹੜੀ ਰਿਪੋਰਟ ਤਿਆਰ ਕੀਤੀ ਜਾਊਗੀ ਸਰ ਕੋਈ ਸੀ ਬਟਨ ਨਹੀਂ ਕਰ ਇਹ ਮਟਰ ਕਿਸ ਤਰ੍ਹਾਂ ਦੇ ਪਾਣਾ ਸੀਗੇ ਬੋਡੀ ਦੇ ਕੋਈ ਮੈਂ ਤਸੱਬ ਕਰ ਅਸੀਂ ਜਿਵੇਂ ਨਾਸ਼ੀ ਵਾਲੇ ਜਿਹੜੀ ਤੁਹਾਡੇ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਜੰਦਿਆ ਮੋਸਟਲੀ ਮਟਰਸ ਹੁੰਦੇ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ پارک ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਤੇ ਪਈ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸੇ ਨਾਮ ਦੇ ਸਕਦੇ ਗੱਡੀ ਜਿਹੜੀ ਹੈਗੀ ਇਹ ਤਾਂ ਪ੍ਰੋਬਲਮ ਤੋਂ ਕਿਤੇ ਦੇ ਲੱਗੀ ਦਾ ਨਾਮ ਤੋਂ ਕੋਈ ਸੀਸੀਟੀਵੀ ਵੀ ਕੋਈ ਸਮਝ ਆ ਰਿਹਾ ਵੀਰ ਕੱਢੀ ਆਈ ਰਹੇ ਰਾਜੀਸ ਦੇ ਕੋ ਸਾਰੇ ਇਹਨਾਂ ਦਾ ਰਿਸਰਚ ਕਰਨਾ ਹੈ ਫਿਰ ਹਰ ਜਿਹੜੀ ਫ੍ਰੀ ਤਕੜੀ ਸਟੇਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਇਹਨਾਂ ਦੇ ਰਿਸਰਚ ਕਰਨੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਆਪਣੀ ਨਾਲ ਸਭ ਕਿਤੇ ਦੇੋ